Hello friends, hello my YouTube family, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਗੁਰਪ੍ਰੀਤ ਮੈਮ। ਅੱਜ ਹੈਗਾ ਨਵਾਂ ਸਾਲ। ਨਵੇਂ ਸਾਲ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। Happy new year. Friends, ਹੁਣ ਮੈਂ ਤੁਹਾਨੂੰ ਸ਼ੇਰ ਸੁਣਾਉਂਦੀ ਹਾਂ। डब्बे में डब्बा, डब्बे में केक, ਮੇਰੀ my YouTube family ਲੱਖੋਂ में ਇੱਕ। Friends, ਅੱਜ ਹੈਗਾ ਨਵਾਂ ਸਾਲ। ਅੱਜ ਅਸੀਂ ਚੱਲੇ ਹਾਂ mashiwarasahib. ਅੱਜ ਮੈਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel friends. ਅੱਜ ਹੈਗਾ ਆਪਣਾ ਸੱਤਵਾਂ ਬਲੌਗ ਤੇ ਅਸੀਂ ਜਾ ਰਹੇ ਹਾਂ mashiwarasahib. ਸਵਾ ਦੀ ਛੁੱਟੀਆਂ 'ਚ ਆਏ ਹੋਏ ਸੀਗੇ। Friends, ਆਪਾਂ ਪਹੁੰਚ ਗਏ mashiwarasahib ਤੇ ਆਪਾਂ ਜਾਵਾਂਗੇ ਗੁਰਦੁਆਰਾ ਚਰਨ ਕਮਲ। ਤੇ ਅੱਜ ਨਵਾਂ ਸਾਲ ਆ Friends, ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਸਾਰੇ ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ।
ਨਾਨੀ ਪਿੱਛੇ ਲੈ ਗਈ।
ਕਿੱਥੇ ਨੇ ਨਾਨੀ ਹੁਣ ਤੇਰੇ? ਚਲੋ ਆਗੇ ਚਲੋ। ਠੰਡ ਬਹੁਤ ਹੈ, ਠੰਡ ਵੀ ਬਹੁਤ ਹੈ ਅੱਜ, ਠੰਡ ਬਹੁਤ ਜ਼ਿਆਦਾ ਹੈ ਅੱਜ ਨਵੇਂ ਸਾਲ ਵਾਲੇ ਦਿਨ। ਮੇਰਾ ਵੀ ਗਲਾ ਖਰਾਬ ਹੋ ਚੁੱਕਿਆ ਏ, ਕਾਫੀ ਗਲਾ ਖਰਾਬ ਆ ਮੇਰਾ ਵੀ। ਜਾ ਰਹੇ ਹਾਂ ਤੇ ਜਾ ਰਹੇ ਹਾਂ।
Friends, ਪਹੁੰਚ ਚੁੱਕੇ ਹਾਂ ਆਪਾਂ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਵਿੱਚ। ਤੁਹਾਨੂੰ ਦਰਸ਼ਨ ਅਸੀਂ ਕੱਲ੍ਹ ਨੂੰ ਕਰਾਵਾਂਗੇ ਕਿਉਂਕਿ ਬਲੌਗ ਦੇ ਦੋ ਪਾਰਟ ਬਣ ਚੁੱਕੇ ਨੇ। ਤੇ Friends, ਬਾਕੀ ਤੁਸੀਂ ਖੁਸ਼ ਰਹੋ, ਹੱਸਦੇ ਵਸਦੇ ਰਹੋ ਤੇ ਕੱਲ੍ਹ ਵਾਲਾ ਬਲੌਗ ਵੀ ਜ਼ਰੂਰ ਦੇਖਿਓ Friends। ਇਸੇ ਬਲੌਗ ਦਾ ਪਾਰਟ 2 ਕੱਲ੍ਹ ਨੂੰ ਅਸੀਂ ਦਿਖਾਵਾਂਗੇ ਤੁਹਾਨੂੰ। ਕੱਲ੍ਹ ਵਾਲੇ ਬਲੌਗ 'ਚ ਮਿਲਾਂਗੇ। ਖੁਸ਼ ਰਹੋ, ਬਾਏ।